ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਆਪਣੀ ਘਰ ਦੀ ਬਗੀਚੀ ਵਿੱਚ ਲਗਾਈਆਂ ਹੋਈਆਂ ਸਾਰੀਆਂ ਸਬਜ਼ੀਆਂ ਦਿਖਾਵਾਂਗੇ, ਜਿੱਦਾਂ ਕਿ ਇਹ ਚੌਲੇ ਹੋ ਗਏ, ਇਹ ਭਿੰਡੀਆਂ ਹੋ ਗਈਆਂ, ਗਮਾਰਾ ਹੋ ਗਿਆ ਤੇ ਬਤਾਊਂ ਹੋ ਗਏ ਆ, ਧਨੀਆ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ, ਧਨੀਆ ਲਗਾਇਆ ਹੋਇਆ ਹੈਗਾ ਤੇ ਗੰਨੇ ਵੀ ਤੁਸੀਂ ਦੇਖ ਸਕਦੇ ਹੋਗੇ, ਸਾਫ਼ ਨਜ਼ਰ ਆ ਰਹੇ ਨੇਗੇ ਵੀਡੀਓ ਦੇ ਵਿੱਚ। ਤੇ ਆਪਾਂ ਨੇ ਚੌਲੇ ਲਗਾਏ ਹੋਏ ਆ ਤੇ ਮਿਰਚਾਂ ਲਗਾਈਆਂ ਹੋਈਆਂ ਨੇਗੀਆਂ। ਅੱਜ ਆਪਾਂ ਸਾਰੀ ਸਬਜ਼ੀ ਦੀ ਗੁਡਾਈ ਕਰਕੇ ਇਹਨਾਂ ਦੀਆਂ ਵੱਟਾਂ ਦੇ ਸਾਰਿਆਂ ਤੇ ਮਿੱਟੀ ਲਗਾਤੀ ਹੈਗੀ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈਗਾ। ਤੇ ਇਸ ਤੋਂ ਬਾਅਦ ਆਪਾਂ ਨੇ ਹੁਣ ਇਹਨਾਂ ਸਾਰੀ ਸਬਜ਼ੀ ਨੂੰ ਪਾਣੀ ਲਗਾਉਣਾ ਹੈਗਾ। ਜਿੱਦਾਂ ਕਿ ਹੁਣ ਸਾਰੀ ਸਬਜ਼ੀ ਪਾਣੀ ਭਾਲ ਰਹੀ ਹੈਗੀ। ਜਿੱਦਾਂ ਤੁਸੀਂ ਦੇਖ ਸਕਦੇ ਹੋ ਗਮਾਰਾ, ਇਹ ਆਪਣੇ ਆ ਗਏ ਬਤਾਊਂ, ਸਾਰੀਆਂ ਵੱਟਾਂ ਤੇ ਵਧੀਆ ਮਿੱਟੀ ਲੱਗ ਚੁੱਕੀ ਹੈਗੀ। ਆ ਦੇਖੋ, ਤੁਸੀਂ ਮਿਰਚਾਂ ਵੀ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਹਾਲਾਂਕਿ ਆਪਾਂ ਨੂੰ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ, ਜਿੱਦਾਂ ਕਿ ਮਿਰਚਾਂ ਆ ਗਈਆਂ, ਇਹ ਆਪਣੇ ਬਹੁਤ ਘੱਟ ਪਾਣੀ ਭਾਲਦੀਆਂ, ਚੌਲੇ ਵੀ ਬਹੁਤ ਘੱਟ ਭਾਲਦੇ ਆ, ਇਹ ਭਿੰਡੀਆਂ ਆ ਗਈਆਂ ਆਪਣੀ ਵੀਡੀਓ ਦੇ ਵਿੱਚ, ਇਹ ਵੀ ਬਹੁਤ ਘੱਟ ਪਾਣੀ ਭਾਲਦੇ ਹੈਗੇ। ਜਿੱਦਾਂ ਗਮਾਰਾ ਆ ਗਿਆ, ਇਹ ਵੀ ਬਹੁਤ ਘੱਟ ਪਾਣੀ ਭਾਲਦਾ ਹੈਗਾ। ਇਹਨਾਂ ਨੂੰ ਹਿਸਾਬ ਦੇ ਨਾਲ ਪਾਣੀ ਲਗਾਉਣਾ ਚਾਹੀਦਾ, ਜ਼ਿਆਦਾ ਪਾਣੀ ਨਹੀਂ ਲਗਾਉਣਾ ਚਾਹੀਦਾ। ਜਿੱਦਾਂ ਇਹ ਬਤਾਊਂ ਆ ਗਏ, ਇਹਨਾਂ ਨੂੰ ਆਪਾਂ ਡੇਲੀ ਵੀ ਪਤਲਾ ਪਤਲਾ ਪਾਣੀ ਲਗਾ ਸਕਦੇ ਹਾਂਗੇ। ਜਿੱਦਾਂ ਕਿ ਆਪਾਂ ਨੂੰ ਪਾਣੀ ਵੀ ਜਦੋਂ ਵੀ ਲਗਾਉਣਾ ਹੈਗਾ, ਜਾਂ ਤਾਂ ਸ਼ਾਮੀ ਲਗਾਉਣਾ ਚਾਹੀਦਾ ਜਾਂ ਸਵੇਰੇ, ਦੁਪਹਿਰ ਨੂੰ ਨਹੀਂ ਲਗਾਉਣਾ ਚਾਹੀਦਾ ਧੁੱਪ ਦੇ ਵਿੱਚ।